ਗਾਉਣ ਪੇਸ਼ ਕਰਾਂ, ਉਹ ਇਹ ਹੈ, ਸਾਧ ਸੰਗਤ ਜੀ, ਸਤਿਨਾਮੁ ਸਤਿਨਾਮੁ ਬੋਲ ਨੀ ਜਿੰਦੇ। ਕਈ ਬੰਦਿਆਂ ਨੂੰ ਇਹ ਗੱਲ ਆਖੀਦਾ ਹੈ ਵੀ ਭਾਈ ਗੁਰੂ ਦਾ ਨਾਮ ਲਿਆ ਕਰੋ, ਅਜੇ ਉਮਰ ਬਹੁਤ ਪਈ ਹੈ, ਉਮਰ ਦਾ ਕੋਈ ਪਤਾ ਨਹੀਂ ਜਿੱਦੇ ਮੁੱਕ ਜੇ, ਉਮਰ ਦੀ ਮਨਿਆਦ ਕੋਈ ਨਹੀਂ ਹੈ ਵੀ ਕੱਲ੍ਹ ਦਾ ਦਿਨ ਆਉਣਾ ਸਰੀਰ ਵਾਸਤੇ ਕਿ ਨਹੀਂ ਆਉਣਾ। ਇੱਕ ਮਾਈ ਸੀ, ਸਾਰੀ ਜ਼ਿੰਦਗੀ ਲੰਘ ਗਈ, ਨਾ ਰਾਮ ਕਿਹਾ ਨਾ ਵਾਹਿਗੁਰੂ ਕਿਹਾ। ਮੁੰਡਾ ਗੁਰਦੁਆਰੇ ਗ੍ਰੰਥੀ ਬਣ ਗਿਆ ਜਾ ਕੇ। ਮੁੰਡੇ ਨੇ ਸੋਚਿਆ, ਮਨਾ ਜਿਸ ਮਾਂ ਨੇ ਮੈਨੂੰ ਜਨਮ ਦਿੱਤਾ ਇਹਨੇ ਤਾਂ ਰਾਮ ਵਾਹਿਗੁਰੂ ਕਿਹਾ ਹੀ ਨਹੀਂ ਹੁਣ ਤਾਈਂ। ਮੁੰਡਾ ਕਹਿੰਦਾ, ਬੇਬੇ ਜਦੋਂ ਮੈਂ ਘਰੇ ਪਾਠ ਕਰਦਾ ਨਾ ਤੂੰ ਬਹਿ ਕੇ ਸੁਣ ਹੀ ਲਿਆ ਕਰ। ਬੁੜੀ ਕਹਿੰਦੀ, ਮੇਰੇ ਕੋਲ ਟਾਈਮ ਹੀ ਹੈ ਨਹੀਂ। ਅੰਤ ਸਮਾਂ ਆ ਗਿਆ, ਹੁਣ ਰਾਮ ਵਾਹਿਗੁਰੂ ਕਿਹਾ ਨਹੀਂ ਸੀ, ਬੁੜੀ ਦੀ ਜਾਨ ਨਾ ਨਿਕਲੇ। ਮੁੰਡਾ ਕਹਿੰਦਾ, ਬੇਬੇ ਕਹਿ ਦੇ ਵਾਹਿਗੁਰੂ। ਕਹਿੰਦੀ, ਸਾਰੀ ਉਮਰ ਨਹੀਂ ਕਿਹਾ, ਮਰਨ ਲੱਗੀ ਕਿਉਂ ਕਹਾਂ। ਹਿੰਡ ਪੈ ਗਈ, ਨਹੀਂ ਕਿਹਾ, ਪ੍ਰਾਣ ਨਾ ਨਿਕਲਣ। ਕੋਈ ਬੰਦਾ ਆਇਆ, ਉਹ ਕਹਿੰਦਾ ਗੀਤਾ ਦਾ ਪਾਠ ਸੁਣਾ ਦਿਓ, ਉਹ ਵੀ ਸੁਣਾਤਾ, ਪ੍ਰਾਣ ਨਾ ਛੱਡੇ। ਇੱਕ ਕਹਿੰਦਾ ਇਉਂ ਕਰੋ, ਗੁਰੂ ਗ੍ਰੰਥ ਸਾਹਿਬ 'ਚ ਇੱਕ ਸ਼ਬਦ ਆਉਂਦਾ ਹੈ, ਅੰਤਕਾਲ ਜੋ ਨਾਰਾਇਣ ਸਿਮਰੈ ਬਤ ਤਰਲੋਚਨ ਤੇ ਨਰਮੁਕਤੈ ਪਤੰਬਰ ਵਾਂ ਕੈ ਹਿਰਦੇ ਵਸੈ। ਗੁਰੂ ਗ੍ਰੰਥ ਸਾਹਿਬ 'ਚ ਸ਼ਬਦ ਹੈ, ਕਹਿੰਦੇ ਜੋ ਪੁਰਸ਼ ਅੰਤ ਵੇਲੇ ਨਾਰਾਇਣ ਸਿਮਰ ਲੈਂਦਾ ਨਾ, ਨਾਰਾਇਣ ਅਜਾਮਲ ਨਾਰਾਇਣ ਕਹਿਣੇ ਸੇ ਤਰ ਗਿਆ। ਉਹ ਕਹਿੰਦੇ ਬੁੜੀ ਨੂੰ ਕਹੋ ਵੀ ਸਤਿਨਾਮੁ ਕਹਿ ਦੇਵੇ। ਮੁੰਡਾ ਗ੍ਰੰਥੀ ਕਹਿੰਦਾ, ਬੇਬੇ ਕਹਿ ਦੇ ਸਤਿਨਾਮੁ। ਕਹਿੰਦੀ, ਸਾਰੀ ਉਮਰ ਨਹੀਂ ਕਿਹਾ, ਮਰਨ ਲੱਗੀ ਕਿਉਂ ਆਖਾਂ। ਉਹ ਹਿੰਡ ਪਈ ਆ, ਜਾਨ ਨਿਕਲਦੀ ਨਹੀਂ। ਇੱਕ ਬੰਦਾ ਆ ਗਿਆ ਪਿੰਡ ਦਾ, ਉਹ ਕਹਿੰਦੇ ਉਹ ਇਉਂ ਕਰੋ, ਅਜਾਮਲ ਨਾਰਾਇਣ ਕਹਿਣੇ ਸੇ ਤਰ ਗਿਆ ਸੀ, ਆਪਣੀ ਜਿਹੜੀ ਕੁੜੀ ਹੈ ਨਾ ਛੋਟੀ ਵਿਆਹੀ, ਉਹ ਪ੍ਰਾਹੁਣੇ ਨਾਲ ਸਤਿਨਾਮ ਸਿਉਂ ਹੈ, ਉਹਨੂੰ ਲਿਆਓ, ਉਹਨੂੰ ਵੇਖ ਕੇ ਤਾਂ ਕਹਿ ਦੂਗੀ ਆ ਗਿਆ ਸਤਿਨਾਮਾ, ਪ੍ਰਾਹੁਣਾ ਆ ਗਿਆ। ਪ੍ਰਾਹੁਣਾ ਚਰਨੀ ਹੱਥ ਲਾ ਕੇ ਬੁੜੀ ਦੇ ਕਹਿੰਦਾ, ਬੇਬੇ ਮੱਥਾ ਟੇਕਦਾ ਹੈ, ਜਮਾਈ ਪਿਆਰੇ ਹੁੰਦੇ, ਅੱਖਾਂ ਪੱਟਿਆ ਹੀ। ਕਹਿੰਦੀ ਜਿਉਂਦਾ ਰਹਿ। ਮੁੰਡਾ ਗ੍ਰੰਥੀ ਕਹਿੰਦਾ, ਬੇਬੇ ਤੂੰ ਇਹਨੂੰ ਸਿਆਣ ਲਿਆ ਜਿਹਨੇ ਤੇਰੇ ਪੈਰੀਂ ਹੱਥ ਲਾਏ ਆ? ਉਹ ਕਹਿੰਦੀ ਹਾਂ। ਬੇਬੇ ਕੌਣ ਹੈ? ਕਹਿੰਦਾ ਸਿਆਣ ਲਿਆ। ਕਹਿੰਦੀ ਸਿਆਣ ਲਿਆ। ਬੇਬੇ ਕੌਣ ਹੈ? ਕਹਿੰਦੀ ਜਦੋਂ ਮੈਂ ਤੁਹਾਨੂੰ ਕਹਿਤਾ ਮੈਂ ਸਿਆਣ ਲਿਆ। ਉਹ ਮੁੰਡਾ ਕਹਿੰਦਾ, ਬੇਬੇ ਸਾਨੂੰ ਤਾਂ ਦੱਸ ਦੇ ਕੌਣ ਹੈ। ਉਹ ਕਹਿੰਦੀ ਆਪਣੀ ਛੋਟੀ ਕੁੜੀ ਦਾ ਪ੍ਰਾਹੁਣਾ, ਹੋਰ ਕੌਣ ਹੈ। ਸਤਿਨਾਮੁ ਫੇਰ ਨਹੀਂ ਆਖਿਆ। ਕਰਮਾਂ ਤੋਂ ਬਿਨਾਂ ਕੋਈ ਪਾਇਆ ਨਹੀਂ ਜਾਂਦਾ। ਹੁਣ ਗਾਉਣ ਸੁਣੋ ਧਿਆਨ ਦੇ ਕੇ, ਉਹ ਇਹ ਹੈ ਵੀ ਸਤਿਨਾਮੁ ਸਤਿਨਾਮੁ ਬੋਲ ਨੀ ਜਿੰਦੇ, ਜਿੰਦੇ ਸਤਿਨਾਮੁ ਵਾਹਿਗੁਰੂ ਬੋਲ, ਤੇਰੇ ਸਿਰ ਕਾਲ ਦਾ ਨਗਾਰਾ ਵੱਜਦਾ। ਮਰਨਾ ਸੱਚ ਜਿਉਣਾ ਝੂਠ, ਕੱਚ ਪਕਾਈ ਉੱਥੇ ਪਾਏ, ਨਾਨਕ ਗਿਆ ਜਾਪਾ ਜਾਏ। ਸਾਧ ਸੰਗਤ ਜੀ, ਕੱਚੇ ਤੇ ਪੱਕੇ ਦੀ ਪਰਖ ਉੱਥੇ ਹੋਣੀ ਹੈ। ਆ ਜਿਹੜਾ ਬੋਲੀ ਜਾਂਦਾ ਨਾ, ਆ ਜ਼ਬਾਨ ਨੇ ਇੱਕ ਦਿਨ ਰੁਕਣਾ ਹੈ। ਆ ਜਿਹੜੀ ਜ਼ਬਾਨ, ਜਿਹੜੀ ਮੌਤ ਡੈਣ ਨੇ ਕੁੱਲ ਦੁਨੀਆ ਨੂੰ ਖਾ ਲਿਆ ਹੈ, ਇੱਕ ਦਿਨ ਬਿਲਕੁਲ ਬੀਬਾ ਤੇਰੇ ਉੱਤੇ ਆਉਣੀ। ਆਵਣ ਲੈਣ ਵਾਸਤੇ ਫੌਜਾਂ ਅਜ਼ਰਾਈਲ ਦੀਆਂ, ਘੰਟੀ ਧਰਮਰਾਜ ਨੇ ਖਤਰੇ ਦੀ ਖੜਕਾਉਣੀ। ਉਹ ਦਿਲ ਨਹੀਂ ਕਰਨਾ ਤੇਰਾ ਭਰਿਆ ਮੇਲਾ ਛੱਡਣੇ ਨੂੰ, ਨਾਲ ਜਮਾਂ ਦੇ ਪਾ ਬਹਿ ਜਾਏਗਾ ਅੜਾਉਣੀ। ਹੇਠ ਵਿਛਾਉਣੇ ਦੇ ਤੈਨੂੰ ਚੁੱਭਦੀ ਆ ਰੜਕ ਵੜੇਵੇਂ ਦੀ, ਪਰ ਛੇਜਾ ਤੈਨੂੰ ਗੋਹੇ ਲੱਕੜਾਂ ਦੀ ਥਿਆਉਣੀ।
ਖਾਤਰ ਜਿਨ੍ਹਾਂ ਦੀ ਤੂੰ ਮਾਇਆ ਇਕੱਠੀ ਕਰਦਾ ਹੈ, ਅੱਗ ਤਾਂ ਤੈਨੂੰ ਤੇਰੇ ਸਕੇ ਪੁੱਤਾਂ ਨੇ ਲਾਉਣੀ। ਸਾਧ ਸੰਗਤ ਜੀ, ਇਹ ਟਾਈਮ ਅਖੀਰ ਤੇ ਆ ਜਾਣਾ ਸਭ ਤੇ। ਲਓ ਆਹ ਗਾਉਣ ਸੁਣੋ ਧਿਆਨ ਦੇ ਕੇ ਵੀ ਤੇਰੇ ਸਿਰ ਕਾਲ ਦਾ ਨਗਾਰਾ ਵੱਜਦਾ, ਰੋਡਿਆਂ ਵਾਲੇ ਜਥੇ ਤੋਂ ਹੀ। ਹਾਂ, ਸ਼ਰਵਣ ਕਰੋ ਜੀ, ਚੱਲ।
ਇੱਕ ਓੰਕਾਰ ਰਟ ਕਰਤਾਰ ਨੂੰ, ਤੂੰ ਹੰਗਤਾਂ ਨੂੰ ਛੋੜ ਮਾਰ ਦੇ ਹੰਕਾਰ ਨੂੰ। ਤੈਨੂੰ ਨਹੀਂ ਦਕਸ਼ਣਾ ਮਿਲੇਗੀ ਆਗ ਦੀ, ਛੱਡ ਜੇਗਾ ਭੌਰਿਆ ਸੁਗੰਧੀ ਬਾਗ ਦੀ, ਛੱਡ ਜੇਗਾ ਭੌਰਿਆ ਸੁਗੰਧੀ ਬਾਗ ਦੀ।
ਇੱਕ ਓੰਕਾਰ ਨੂੰ ਚਿਤਾਰ ਨੀ ਜਿੰਦੇ, ਹਉਮੈ ਛੱਡ ਹੰਗਤਾਂ ਨੂੰ ਮਾਰ ਨੀ ਜਿੰਦੇ, ਪ੍ਰੇਮ ਪਿਆਲੇ ਪੀ ਲਾ ਘੋਲ ਘੋਲ ਨੀ ਜਿੰਦੇ, ਸਤਿਨਾਮੁ ਸਤਿਨਾਮੁ ਬੋਲ ਨੀ ਜਿੰਦੇ, ਸਤਿਨਾਮੁ ਸਤਿਨਾਮੁ ਬੋਲ ਨੀ ਜਿੰਦੇ।
ਬੰਦਿਆ ਤੂੰ ਬੰਦਗੀ ਵਿਸਾਰੀ ਕਾਸ ਦੇ, ਮੂਲ ਨੂੰ ਗਵਾਉਣ ਲੱਗੇ ਵਿਆਜ ਵਾਸਤੇ। ਕੰਮਾਂ ਦਾ ਪਜਾਇਆ ਦਿਨ ਰਾਤ ਵੱਜਦਾ, ਤੇਰੇ ਸਿਰ ਕਾਲ ਦਾ ਨਗਾਰਾ ਵੱਜਦਾ, ਤੇਰੇ ਸਿਰ ਕਾਲ ਦਾ ਨਗਾਰਾ ਵੱਜਦਾ।
ਕਰੀਂ ਨਾ ਕਿਸੇ ਦੀ ਦੁਖੀ ਜੀਵ ਆਤਮਾ, ਆਤਮਾ ਸਰੂਪ ਰੂਪ ਪਰਮਾਤਮਾ, ਐਸਾ ਮਿੱਠਾ ਬੋਲ ਬੋਲੇ ਕੋਲ ਨੀ ਜਿੰਦੇ, ਸਤਿਨਾਮੁ ਸਤਿਨਾਮੁ ਬੋਲ ਨੀ ਜਿੰਦੇ, ਸਤਿਨਾਮੁ ਸਤਿਨਾਮੁ ਬੋਲ ਨੀ ਜਿੰਦੇ।
ਮੀਚੀ ਮੁੱਠੀ ਆਇਆ ਖਾਲੀ ਖੋਲ ਜਾਵੇਂਗਾ, ਮੀਚੀ ਮੁੱਠੀ ਆਇਆ ਖਾਲੀ ਖੋਲ ਜਾਵੇਂਗਾ, ਪੱਲੇ ਦੇ ਖਰਚ ਵੀ ਨਾ ਪਛਤਾਵੇਂਗਾ। ਅਜੇ ਕੁਝ ਕਰ ਲੈ ਵਿਹਾਰ ਚੱਜ ਦਾ, ਤੇਰੇ ਸਿਰ ਕਾਲ ਦਾ ਨਗਾਰਾ ਵੱਜਦਾ, ਤੇਰੇ ਸਿਰ ਮੌਤ ਦਾ ਨਗਾਰਾ ਵੱਜਦਾ।
ਕੱਢਣਾ ਨਾ ਭੁੱਲੀਂ ਦਸਵਾਂ ਦਸੌਂਦ ਜਾ, 303 ਦਾ ਚੱਲੂਗਾ ਰੌਂਦ ਜਾ, ਪਲਾਂ ਵਿੱਚ ਸਿੱਟ ਜੂ ਝੰਜੋੜ ਨੀ ਜਿੰਦੇ, ਸਤਿਨਾਮੁ ਸਤਿਨਾਮੁ ਬੋਲ ਨੀ ਜਿੰਦੇ, ਗੁਰੂ ਦਾ ਸ਼ਬਦ ਮੁਖੋਂ ਬੋਲ ਨੀ ਜਿੰਦੇ।
ਦੁਨੀਆ ਤੇ ਆ ਕੇ ਰੰਗ ਬਦਲਾ ਲਿਆ, ਤੈਂ ਦੁਨੀਆ ਤੇ ਆ ਕੇ ਰੰਗ ਬਦਲਾ ਲਿਆ, ਧੌਣ ਨੂੰ ਆਕੜ ਵਿੱਚ ਅਕੜਾ ਲਿਆ, ਐਵੇਂ ਬਣਿਆ ਫਿਰਦਾ ਭਤੀਜਾ ਜੱਜ ਦਾ, ਤੇਰੇ ਸਿਰ ਕਾਲ ਦਾ ਨਗਾਰਾ ਵੱਜਦਾ, ਤੇਰੇ ਸਿਰ ਕਾਲ ਦਾ ਨਗਾਰਾ ਵੱਜਦਾ।
ਫਿਰਨ ਸ਼ਿਕਾਰੀ ਤੈਨੂੰ ਭਾਲਦੇ ਜਿੰਦੇ, ਉਹਨਾਂ ਦੇ ਗਲੇਲੇ ਹੱਥੀਂ ਕਾਲ ਦੇ ਜਿੰਦੇ, ਕਾਲ ਦਾ ਨਗਾਰਾ ਵੱਜੇ ਢੋਲ ਨੀ ਜਿੰਦੇ, ਸਤਿਨਾਮੁ ਸਤਿਨਾਮੁ ਬੋਲ ਨੀ ਜਿੰਦੇ, ਸਤਿਨਾਮੁ ਸਤਿਨਾਮੁ ਬੋਲ ਨੀ ਜਿੰਦੇ।
ਜੀਵ ਨੂੰ ਸਰੀਰ ਭਾੜੇ ਦੀ ਦੁਕਾਨ ਹੈ, ਮਾਲਕ ਨੇ ਮੰਗਣਾ ਕਿਰਾਇਆ ਆਣਾ ਹੈ, ਲੈਣੇਦਾਰ ਮੰਨੇ ਨਾ ਸਵਾਲ ਵੱਜਦਾ, ਤੇਰੇ ਸਿਰ ਕਾਲ ਦਾ ਨਗਾਰਾ ਵੱਜਦਾ, ਤੇਰੇ ਸਿਰ ਕਾਲ ਦਾ ਨਗਾਰਾ ਵੱਜਦਾ।
ਮੰਦਰ ਮਸੀਤ ਗੁਰਦੁਆਰਾ ਨੀ ਜਿੰਦੇ, ਹੋ ਮੰਦਰ ਮਸੀਤ ਗੁਰਦੁਆਰਾ ਨੀ ਜਿੰਦੇ, ਮਤਲਬ ਨਾਮ ਇੱਕ ਨਿਆਰਾ ਨੀ ਜਿੰਦੇ, ਕਾਸ ਦਾ ਗੁਮਾਨ ਕਾਹਦੀ ਓਹਲ ਨੀ ਜਿੰਦੇ, ਉਹ ਤੂੰ ਸਤਿਨਾਮੁ, ਹੋ ਸਤਿਨਾਮੁ ਸਤਿਨਾਮੁ ਬੋਲ ਨੀ ਜਿੰਦੇ, ਸਤਿਨਾਮੁ ਸਤਿਨਾਮੁ ਬੋਲ ਨੀ ਜਿੰਦੇ।
ਸੰਭਲ ਸੰਭਲ ਧਰ ਪੈਰ ਓਏ ਮਨਾ, ਸੰਭਲ ਸੰਭਲ ਧਰ ਪੈਰ ਓਏ ਮਨਾ, ਕਰੀਂ ਨਾ ਕਿਸੇ ਦੇ ਨਾਲ ਬੈਰ ਓਏ ਮਨਾ। ਸ਼੍ਰੀ ਸ਼ਾਮ ਬਣ ਦੇ ਹਰੀ ਅਕੱਜ ਦਾ, ਤੇਰੇ ਸਿਰ ਕਾਲ ਦਾ।